ਅਮਰੀਕੀ ਰੱਖਿਆ ਵਿਭਾਗ ਪੈਂਟਾਗਨ ਦੀ ਨਵੀਂ ਸ਼ਿੰਗਾਰ ਨੀਤੀ ਨੇ ਸਿੱਖ, ਮੁਸਲਿਮ ਅਤੇ ਯਹੂਦੀਆਂ ਵਰਗੇ ਧਾਰਮਿਕ ਘੱਟ ਗਿਣਤੀ ਭਾਈਚਾਰਿਆਂ ਵਿੱਚ ਵਿਆਪਕ ਚਿੰਤਾ ਪੈਦਾ ਕਰ ਦਿੱਤੀ ਹੈ। ਰੱਖਿਆ ਸਕੱਤਰ ਪੀਟ ਹੈਗਸੇਥ ਦੁਆਰਾ ਜਾਰੀ ਇੱਕ ਹਾਲੀਆ ਮੀਮੋ ਨੇ ਦਾੜ੍ਹੀ ਤੋਂ ਛੋਟਾਂ ਨੂੰ ਲਗਭਗ ਖਤਮ ਕਰ ਦਿੱਤਾ, ਜੋ ਧਾਰਮਿਕ ਆਧਾਰਾਂ ਤੇ ਦਾੜ੍ਹੀ ਰੱਖਣ ਵਾਲੇ ਸੈਨਿਕਾਂ ਦੀ ਸੇਵਾ ਤੇ ਖਤਰਾ ਮੰਡਰਾ ਰਿਹਾ ਹੈ। ਇਹ ਨੀਤੀ 2010 ਤੋਂ ਪਹਿਲਾਂ ਦੇ ਮਾਪਦੰਡਾਂ ਤੇ ਵਾਪਸੀ ਦਾ ਉਦੇਸ਼ ਦਿੰਦੀ ਹੈ, ਜਿਸ ਵਿੱਚ ਦਾੜ੍ਹੀ ਤੋਂ ਛੋਟਾਂ ਨੂੰ ਆਮ ਤੌਰ ਤੇ ਆਗਿਆ ਨਹੀਂ ਹੋਵੇਗੀ। 30 ਸਤੰਬਰ ਨੂੰ ਮਰੀਨ ਕੋਰ ਬੇਸ ਕੁਐਂਟਿਕੋ ਵਿਖੇ 800 ਤੋਂ ਵੱਧ ਸੀਨੀਅਰ ਫੌਜੀ ਅਧਿਕਾਰੀਆਂ ਨੂੰ ਸੰਬੋਧਨ ਕਰਦੇ ਹੋਏ ਹੈਗਸੇਥ ਨੇ ਦਾੜ੍ਹੀ ਵਰਗੇ ਸਥਾਈ ਨਿੱਜੀ ਪ੍ਰਗਟਾਵੇ ਨੂੰ ਖਤਮ ਕਰਨ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਨੌਰਡਿਕ ਮੂਰਤੀਆਂ ਦੀ ਫੌਜ ਨਹੀਂ ਹੈ। ਆਪਣੇ ਭਾਸ਼ਣ ਤੋਂ ਕੁਝ ਘੰਟਿਆਂ ਬਾਅਦ ਪੈਂਟਾਗਨ ਨੇ ਸਾਰੀਆਂ ਫੌਜੀ ਸ਼ਾਖਾਵਾਂ ਨੂੰ ਇੱਕ ਨਿਰਦੇਸ਼ ਜਾਰੀ ਕੀਤਾ, ਜਿਸ ਵਿੱਚ ਧਾਰਮਿਕ ਛੋਟਾਂ ਸਮੇਤ ਜ਼ਿਆਦਾਤਰ ਦਾੜ੍ਹੀ ਤੋਂ ਛੋਟਾਂ ਨੂੰ 60 ਦਿਨਾਂ ਦੇ ਅੰਦਰ ਖਤਮ ਕਰਨ ਦਾ ਆਦੇਸ਼ ਦਿੱਤਾ ਗਿਆ। ਨੀਤੀ ਸਥਾਨਕ ਆਬਾਦੀ ਵਿੱਚ ਏਕੀਕ੍ਰਿਤ ਕਰਨ ਦੇ ਉਦੇਸ਼ ਲਈ ਵਿਸ਼ੇਸ਼ ਬਲਾਂ ਨੂੰ ਦਿੱਤੀਆਂ ਗਈਆਂ ਸਥਾਈ ਛੋਟਾਂ ਨੂੰ ਛੱਡ ਕੇ ਸਾਰਿਆਂ ਨੂੰ ਪ੍ਰਭਾਵਿਤ ਕਰੇਗੀ। ਇਸ ਤੋਂ ਪਹਿਲਾਂ 2017 ਵਿੱਚ ਫੌਜ ਨੇ ਨਿਰਦੇਸ਼ ਰਾਹੀਂ ਸਿੱਖ ਸੈਨਿਕਾਂ ਲਈ ਸਥਾਈ ਦਾੜ੍ਹੀ ਅਤੇ ਪੱਗ ਦੀ ਛੋਟ ਨੂੰ ਰਸਮੀ ਰੂਪ ਦਿੱਤਾ ਸੀ। ਇਸੇ ਤਰ੍ਹਾਂ ਮੁਸਲਿਮ, ਆਰਥੋਡਾਕਸ, ਯਹੂਦੀ ਅਤੇ ਨੌਰਸ ਪੈਗਨ ਸੈਨਿਕਾਂ ਨੂੰ ਧਾਰਮਿਕ ਛੋਟ ਮਿਲੀ ਸੀ। ਜੁਲਾਈ 2025 ਵਿੱਚ ਫੌਜ ਨੇ ਆਪਣੇ ਚਿਹਰੇ ਦੇ ਵਾਲਾਂ ਦੀ ਨੀਤੀ ਨੂੰ ਅਪਡੇਟ ਕੀਤਾ, ਪਰ ਧਾਰਮਿਕ ਛੋਟ ਨੂੰ ਸੁਰੱਖਿਅਤ ਰੱਖਿਆ ਸੀ। ਹਾਲਾਂਕਿ ਨਵੀਂ ਨੀਤੀ ਇਹਨਾਂ ਪ੍ਰਗਤੀਸ਼ੀਲ ਤਬਦੀਲੀਆਂ ਨੂੰ ਉਲਟਾਉਂਦੀ ਹੈ। 1981 ਦੇ ਸੁਪਰੀਮ ਕੋਰਟ ਦੇ ਫੈਸਲੇ ਗੋਲਡਮੈਨ ਬਨਾਮ ਵਿਨਬਰਗਰ ਤੋਂ ਪ੍ਰੇਰਿਤ ਸਖਤ ਸ਼ਿੰਗਾਰ ਨਿਯਮਾਂ ਵੱਲ ਵਾਪਸ ਆਉਂਦੀ ਹੈ।